ਰਸਤੇ 'ਚ ਖੜੇ ਆ ਜੀ, ਹੁਣ ਆਪਾਂ ਪਾ ਲਿਆ ਪੈਟਰੋਲ। ਜਿਹੜੀ ਇਹ ਟੈਂਕੀ ਆ, ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਵੀ ਉੱਥੇ ਜਾਣੀ ਚਾਹੀਦੀ ਆ। ਵੇਖੋ, ਆ ਮਗਰ ਪਾਣੀ ਵਾਲੀ ਟੈਂਕੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਵੀ ਵਰਤੀ ਜਾਂਦੀ ਹੈ ਜੀ, ਤੇ ਉੱਥੇ ਜਾ ਰਹੇ ਆ ਜੀ ਟੈਂਕੀ ਲੈ ਕੇ, ਕਿਉਂਕਿ ਪਾਣੀ ਟੈਂਕੀਆਂ ਸਾਡੀਆਂ ਦੋ ਪਈਆਂ, ਤੀਜੀ ਟੈਂਕੀ ਅਸੀਂ ਹੋਰ ਛੱਡ ਕੇ ਆਉਣੇ ਆ ਆਉਣ ਲੱਗਿਆ ਜੀ।
ਉਹ ਲੀੜਾ ਬਣਾ ਕੇ ਬਾਹਰੋਂ ਮਾਰ ਲਈ।
ਤੇ ਅਮਰੀਕ ਸਿੰਘ ਡਰਾਈਵਰੀ ਕਰ ਰਿਹਾ, ਨਾਲ ਸਾਡੇ ਪਿੰਡ ਸਭਰਾ ਦੇ ਸਰਪੰਚ ਅਵਤਾਰ ਸਿੰਘ ਜੀ ਸਭਰਾ ਸਾਹਿਬ, ਨਾਲ ਸਾਡੇ ਜ਼ੋਨ ਪ੍ਰਧਾਨ ਕਾਰ ਸਿੰਘ ਕੋਟ ਬੁੱਢਾ ਜਥੇਬੰਦੀ ਦੇ ਜੁਝਾਰੂ ਯੋਧੇ ਆ ਜੀ।
ਰੋਲ।
ਵੇਖੋ, ਇਹ ਟੈਂਕੀ ਖਨੌਰੀ ਬਾਰਡਰ ਤੇ ਪਹੁੰਚੂਗੀ। ਬਾਕੀ ਹੁਣ ਡੀਜ਼ਲ ਪੈਟਰੋਲ। ਹਾਂਜੀ ਅਫਸਰੋ, ਇਹ ਟੈਂਕੀ ਫਿਰ ਕਿਸ ਹਿਸਾਬ ਕਿਤਾਬ ਨਾਲ ਜਾ ਰਹੀ ਹੈ ਜੀ ਸਰਪੰਚ ਸਾਹਿਬ?
ਇਹ ਜੀ ਆਪਣੇ ਜੋ ਖਨੌਰੀ ਬਾਰਡਰ ਤੇ ਧਰਨਾ ਲੱਗਾ ਕਿਸਾਨ ਸੰਘਰਸ਼ ਕਮੇਟੀਆਂ ਵੱਲੋਂ, ਇਹ ਸਾਨੂੰ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਹੁਕਮ ਕੀਤਾ ਸੀ ਉੱਥੇ ਟੈਂਕੀ ਪਹੁੰਚਾਓ, ਪਾਣੀ ਦੀ ਥੋੜ੍ਹੀ ਜਿਹੀ ਦਿੱਕਤ ਚੱਲ ਰਹੀ ਆ।
ਹਾਂਜੀ,
ਇਸ ਕਰਕੇ ਅੱਜ ਅਸੀਂ ਨਗਰ ਸਭਰਾ ਤੋਂ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਹੁਕਮਾਂ ਅਨੁਸਾਰ ਟੈਂਕੀ ਉੱਥੇ।
ਵੇਖੋ ਵੱਡੇ ਦਿਲ, ਵੇਖੋ ਬਹੁਤ ਵੱਡੇ ਦਿਲ ਆ ਜੀ, ਕਿਉਂਕਿ ਟੈਂਕੀ ਉੱਥੇ ਇੱਕ ਹੋਰ ਵੀ ਅਫਸਰ ਆ ਗਏ ਕਾਂਗਰਸ ਪਾਰਟੀ ਦੇ, ਉਹਨਾਂ ਨਾਲ ਵੀ ਗੱਲਬਾਤ ਹੋਈ ਸੀ, ਪਰ ਵੇਖੋ ਖਰੇ ਉਤਰੇ ਆ ਭੁੱਲਰ ਸਾਹਿਬ ਜੀ, ਕਿਉਂਕਿ ਉਹ ਉਹਨਾਂ ਨੇ ਕੋਈ ਹਾਂ ਨਹੀਂ ਫੜਾਈ।
ਹਾਂਜੀ,
ਵੇਖੋ, ਕਿਉਂਕਿ ਸਾਰਿਆਂ ਦੀਆਂ ਮੰਗਾਂ ਵਾਸਤੇ ਆ ਬੈਠੇ ਆ ਡੱਲੇਵਾਲ ਸਾਹਿਬ, ਤੇ ਵੇਖੋ ਕਿੰਨੀ ਦਰਦੀ। ਹਾਂਜੀ ਸਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਖਨੌਰੀ ਤੇ ਪਹੁੰਚੋ। ਇਹ ਉੱਥੇ ਹੁਣ ਮੰਨ ਲਾ ਸੰਗਤ ਬਹੁਤ ਜ਼ਿਆਦਾ ਹੋ ਗਈ ਆ, ਪਾਣੀ ਦੀ ਬਹੁਤ ਦਿੱਕਤ ਆਉਂਦੀ ਸੀ।
ਹਾਂ,
ਤੇ ਸਰਦਾਰ ਲਾਲਜੀਤ ਭੁੱਲਰ ਸੀ, ਉੱਥੇ ਗਏ ਮੰਤਰੀ ਸਾਹਿਬ ਕੈਬਨਿਟ ਜਿੰਨੇ ਵੀ ਸਾਰੇ ਮੰਤਰੀ ਸਾਰੇ ਗਏ ਸੀ। ਉੱਥੇ ਜਾ ਕੇ ਵੇਖ ਕੇ ਜਦੋਂ ਵੇਖਿਆ ਨਾ ਪਾਣੀ ਦੀ ਬਹੁਤ ਦਿੱਕਤ ਸੀ, ਤੇ ਉਹਨਾਂ ਸਾਨੂੰ ਇੱਥੇ ਮਤਲਬ ਹੁਕਮ ਲਾਇਆ ਵੀ ਟੈਂਕੀ ਜਿਹੜੀ ਦਵਾ ਦਵ ਛੱਡ ਕੇ ਆਓ ਉੱਥੇ। ਉਹਨਾਂ ਦੇ ਕਹਿਣ ਤੇ ਲਾਲਜੀਤ ਭੁੱਲਰ ਦੇ ਅੱਜ ਟੈਂਕੀ ਜਿਹੜੀ ਆ ਪਾਣੀ ਦੀ ਅਸੀਂ ਖਨੌਰੀ ਬਾਰਡਰ ਤੇ ਲੈ ਕੇ ਜਾ ਰਹੇ ਹਾਂ ਜੀ।
ਇਹ ਟੈਂਕੀ ਸਟੀਲ ਹੈ ਕਿ ਕੀ ਆ ਜੀ?
ਸਟੀਲ ਦੀ ਟੈਂਕੀ ਜੀ ਵਧੀਆ, ਬਾਬੇ ਬੁੱਢੇ ਸਾਹਿਬ ਦੇ ਉੱਥੇ ਆਪਣੇ ਸਭਰਾਵਾਂ ਵਾਲੇ ਮੋੜ ਤੇ ਵਰਤੀ ਦੀ ਆ।
ਵੀ ਜਿਹੋ ਜਿਹਾ ਪਾਣੀ ਪਾਓ ਉਹੋ ਜਿਹਾ ਕੱਢਾਂਗੇ।
ਤੇ ਹਾਂ, ਉੱਥੇ ਹੁਣ ਸੰਗਤ ਜ਼ਿਆਦਾ ਹੋਣ ਕਾਰਨ ਕਰਕੇ ਪਾਣੀ ਤੈਨੂੰ ਪਤਾ ਉੱਥੇ ਇਹ ਪੂਰਾ ਨਹੀਂ ਫੜਦਾ।
ਵਾਹ ਜੀ ਵਾਹ। ਹਾਂ, ਦੋ ਕੁ ਆਪਣੀਆਂ ਟੈਂਕੀਆਂ ਅੱਗੇ ਵੀ ਛੱਡ ਕੇ ਆਏ
ਦੋ ਟੈਂਕ ਦੋ ਟੈਂਕੀਆਂ ਅੱਗੇ ਆ, ਨਹੀਂ ਰੁਕਾਉਂਦਾ ਉੱਥੇ ਜੀ।
ਆ, ਤੇ ਤੀਜੀ ਲੈ ਕੇ ਚੱਲੇ ਆ ਜੀ।
ਤੀਜੀ ਟੈਂਕੀ ਇਹ ਲੈ ਕੇ ਚੱਲੇ ਆ ਜੀ।
ਤੇ ਇਹ ਆ ਸਾਡੇ ਜ਼ੋਨ ਪ੍ਰਧਾਨ ਕਾਰਜ ਸਿੰਘ ਜੀ। ਤੇ ਬਾਕੀ ਆਹ ਦੇਖ ਲਓ ਤੁਸੀਂ ਜੈ ਇੰਟਰਪ੍ਰਾਈਜ਼, ਤੇ ਇਹ ਗੱਡੀ ਸਾਡੀ ਬਲੈਰੋ ਏਜੰਸੀ ਵਾਲਿਆਂ ਦਾ ਕੀ ਲਾ।
ਇਸ ਇਹ ਅੱਗੇ ਵੀ ਬੜੀ ਸੇਵਾ ਕਰਦੇ ਆ ਜੀ। ਇਹ ਇਹ ਲੱਕੀ ਆਪਣਾ ਕੋਟਬੁੱਢੇ ਵਾਲਾ ਪੈਟਰੋਲ ਪੰਪ ਵਾਲਾ, ਉਹਦੀ ਗੱਡੀ ਹੈ ਜੀ ਇਹ।
ਹਾਂਜੀ ਹਾਂਜੀ, ਉਹਦੀ ਹਾਂ ਬਿਲਕੁਲ ਜੀ ਬਿਲਕੁਲ।
ਹੁਣ ਉਸ ਤਰ੍ਹਾਂ ਟਰੈਕਟਰ ਮਗਰ ਟਾਈਮ ਬੜਾ ਲੱਗ ਜਾਂਦਾ ਜੀ। ਉਹ ਅੱਗੇ ਵੀ ਬੜੀ ਸੇਵਾ ਕਰਦੇ ਆ ਵਿਚਾਰੇ, ਅੱਗੇ ਵੀ ਉਹ ਜਦੋਂ ਵੀ ਹੋਵੇ ਮਤਲਬ ਤੇਲ ਪਾ ਕੇ ਗੱਡੀਆਂ ਦਿੰਦੇ ਰਹੇ ਆ। ਅੱਗੇ ਵੀ ਉਹ ਬਹੁਤ ਸੇਵਾ ਕਰਦੇ ਆ, ਅੱਗੇ ਗੱਡੀਆਂ ਅੱਗੇ ਵੀ ਲਿਆਉਂਦੇ ਉਹਨਾਂ ਦੀਆਂ ਅਸੀਂ।
ਵਾਹ ਜੀ ਵਾਹ ਜੀ ਵਾਹ।
ਆ ਕਿਤੇ ਨਾ ਨਹੀਂ ਕੀਤੀ ਉਹਨਾਂ।
ਤੇ ਨਹੀਂ ਮੋੜਦੇ ਬਾਈ ਜੀ।
ਆ ਬਹੁਤ ਵਧੀਆ,
ਕਿਉਂਕਿ ਬੜੇ ਵੱਡੇ ਦਿਲ ਆ ਉਹਨਾਂ ਦੇ ਲੱਕੀ ਪੰਪ।
ਬਹੁਤ ਵੱਡੇ ਲਾ- ਲਾਲ ਜੀ ਦਾ ਬਹੁਤ ਦਿਲ ਵੱਡਾ ਵਾ, ਉਹ ਆਪਣੇ ਏਜੰਸੀ ਇਹਨਾਂ ਦੀ ਸਿਲੰਡਰਾਂ ਵਾਲੀ, ਉਹ ਵੀ ਬਹੁਤ ਜ਼ਿਆਦਾ ਮਤਲਬ ਵੀ ਯੋਗਦਾਨ ਪਾਉਂਦੇ ਵਿੱਚ ਜਥੇਬੰਦੀ ਦੇ।
ਹਾਂਜੀ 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 ਲਾਲੀ ਨਾਂ ਪੱਕਾ ਉਹਨਾਂ ਦਾ ਕੀ ਹੈ? ਲਾਲੀ ਆਂਦੇ,
ਅਸੀਂ ਤੇ ਅਸੀਂ ਤੇ ਲਾਲ ਲਾਲ ਲਾਲੀ ਆ ਦਿੰਦੇ ਆ।
ਲਾਲੀ ਨਾਲ ਜੀ ਪਿਆਰ ਨਾਲ ਜਾਣ ਲਾਲੀ ਹੈ ਜੀ।
ਹਾਂ, ਸਰਦਾਰ ਬੂਲਾ ਹੁੰਦਾ, ਇਹ ਬ- ਬਲਵੀਰ ਸਿੰਘ ਮਾਸਟਰ ਦੇ ਲੜਕੇ ਦੋਵੇਂ।
ਬਲਵੀਰ ਸਿੰਘ ਮਾਸਟਰ ਦੇ ਪੋਤਾ ਜੀ, ਤੇ ਦੋਨੇ ਹੀ ਆਗਿਆਕਾਰ ਤੇ ਜਥੇਬੰਦੀ ਦੇ ਨਾਲ ਬਹੁਤ ਸਹਿਯੋਗ ਦਿੰਦੇ ਆ ਜੀ।
ਹਾਂ, ਬਹੁਤ ਜ਼ਿਆਦਾ ਬਹੁਤ। ਇਹ ਇੰਦਰਜੀਤ ਕੋਟਬੁੱਢਾ ਜਿਹੜੀ ਜਥੇਬੰਦੀ, ਉਹਦੇ ਨਾਲ ਬਹੁਤ ਸਹਿਯੋਗ ਦਿੰਦੇ ਆ ਜੀ।
ਬਿਲਕੁਲ ਜੀ ਬਿਲਕੁਲ। ਗੱਡੀ ਤਾਂ ਦਿੰਦੇ ਦਿੰਦੇ ਆ, ਨਾਲ ਆ ਤੇ ਭਾਵੇਂ ਪੈਟਰੋਲ ਦੀ ਵੀ ਟੈਂਕੀ ਫੁੱਲ ਕਰੋ, ਤੇ ਪਰ ਨਹੀਂ ਸਾਰਾ ਭਾਰ ਨਹੀਂ ਪਾਈਦਾ, ਪਰ ਇੰਨੇ ਬੜਾ ਜਿਹੜਾ ਹਨਾ ਗੱਡੀ ਦੇ ਦੀ ਹਿਸਾਬ ਹਿਸਾਬ ਨਾਲ।
ਬਿਲਕੁਲ। ਨਹੀਂ, ਬਹੁਤ ਜੀ ਬਹੁਤ ਹਿਸਾਬ ਹਿਸਾਬ ਨਾਲ ਚੰਗਾ ਜੀ।
ਸਿਆਣੇ ਆਖਿਆ ਕਿ ਜੇ ਉਂਗਲ ਫੜਾਵੇ ਤੇ ਹੱਥ ਨਹੀਂ ਫੜਨਾ ਚਾਹੀਦਾ, ਜੇ ਹੱਥ ਫੜਾਵੇ ਤਾਂ ਬਾਂਹ ਨਹੀਂ ਫੜਨੀ ਚਾਹੀਦੀ, ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਗੱਡੀ ਕੈਂਪਰਾ ਵੇਖ ਮਾਰਦੀ ਜਾਂਦੀ ਕਰਾਂ ਧੂੜਾ।
ਨਵੀਂ ਨਵੀਂ ਗੱਡੀ ਹੈ ਜੀ।
ਸਿਰਫ ਨਵੀਂ ਗੱਡੀ ਵੇਖੋ ਆ ਕਰਾਂ ਆਉਣ ਜਾਣ ਵਾਲੀ, ਪਰ ਇਹਦੇ ਮਗਰ ਅਸੀਂ ਹੁਣ ਟਰੈਕਟਰ ਤੇ ਸਮਾਂ ਬੜਾ ਲੱਗਣਾ ਸੀ, ਤੇ ਇਹ ਅਸੀਂ ਹੁਣ ਬਲੈਰੋ ਕੈਂਪਰ ਮਗਰ ਹੀ ਛੱਡ ਕੇ ਆਵਾਂਗੇ। ਬਾਕੀ ਆ ਜਾਓ, ਅੱਗੇ ਵੀ ਤੁਹਾਨੂੰ ਦਿਖਾਉਣੇ, ਵੇਖੋ ਕਿਵੇਂ ਗੱਡੀਆਂ। ਤੇ ਹੁਣ ਆਪਾਂ ਕਿਹੜੀ ਜਗ੍ਹਾ ਤੇ ਪਹੁੰਚ ਚੁੱਕੇ ਆ? ਕਿਹੜੇ ਏਰੀਆ ਜੀ ਇਹ?
ਮੁਕਤਸਰ ਨੂੰ ਜਾਣਾ ਕਿਹੜਾ?
ਹੁਣ ਤਾਂ ਆਹ ਪੁੱਛਦੇ ਆ।
ਤੂੰ ਡਰਾਈਵਰੀ ਕੀਤੀ ਆ?
ਨਹੀਂ ਨਹੀਂ, ਹੁਣ ਕਿੱਥੇ ਪਹੁੰਚ ਗਿਆ?
ਹਾਂ,
ਧੁੰਦ ਬੜੀ ਸੀ, ਮੈਨੂੰ ਤਾਂ ਦਿਖਿਆ ਹੀ ਨਹੀਂ ਪਿੱਛੇ।
ਆਪਾਂ ਧੁੰਦ 'ਚ ਆਪਾਂ ਨੂੰ ਨਹੀਂ ਪਤਾ ਲੱਗਾ ਵੀ ਕਿੱਥੇ ਪਹੁੰਚ ਗਏ ਆ।
ਆ
ਇਹ ਪਿੰਡ ਹੈਗਾ ਜੀ ਇਹ ਢਿਲਵਾਂ ਸਿਰ ਸਟੇਸ਼ਨ ਹੈ ਇਹ।
ਢਿੱਲੋਂ ਸਰਵਿਸ ਸਟੇਸ਼ਨ ਪੰਪ ਵਾਲਿਆਂ ਦਾ, ਉੱਥੇ ਅਸੀਂ ਪਹੁੰਚ ਚੁੱਕੇ ਆ।
ਹਾਂ, ਬਰਨਾਲੇ ਰੋਡ ਤੇ।
ਕਹਿਣ ਤੋਂ ਭਾਵ
ਇਹ ਤੁਹਾਨੂੰ ਇੱਥੇ ਐਂ ਹੀ ਜਾਣਾ ਪੈਣਾ ਹੁਣ ਪਰਾਂ ਨੂੰ, ਕਿ ਰੋਡ ਦਾ ਪਤਾ ਕਰੋ।
ਕਿ ਕਿੱਧਰ ਜਾਣਾ, ਕਿੱਥੇ ਜਾਣਾ?
ਇਹ ਇਹ ਨਾ ਜਿਹੜਾ ਇੱਥੇ ਖਾਸ ਪਤਾ ਉਹਨੂੰ ਪੁੱਛੋ, ਚਾਹੇ ਪੰਪ ਵਾਲੇ ਨੂੰ ਪੁੱਛੋ।
ਮੁਕਤਸਰ ਜਾਣਾ, ਮੁਕਤਸਰ ਜਾਣਾ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਪਤਾ ਵਾ ਰਸਤੇ ਦਾ ਇੱਥੋਂ? ਇਹ ਪੰਪ ਵਾਲਿਆਂ ਨੂੰ ਪਤਾ ਹੋਣਾ ਜ਼ਿਆਦਾ।
ਹਾਂ, ਮੁਕਤਸਰ
ਆ ਇਹ ਚਾਹੇ ਕਿਸੇ ਨੂੰ
ਫਿਰ
ਸਾਹਿਬ ਜਾ ਰਿਹਾ ਵੀਰ ਇਹਨਾਂ ਦੀ।
ਉਹਨੂੰ ਪੁੱਛੋ ਕਿਹੜਾ।
ਲੋਕੇਸ਼ਨ ਲਾ ਲਓ, ਲੋਕੇਸ਼ਨ ਲਾ ਲਓ ਹੁਣ।
ਤੇ ਇਹ ਦੇਖੋ ਜੀ, ਹਵਾ ਵਾਲੀ ਟੈਂਕੀ ਦਾ ਪੂਰਾ ਪ੍ਰਬੰਧ ਆ ਜੀ। ਜਦੋਂ ਆਪਾਂ ਨੂੰ ਕਿਤੇ ਹਵਾ ਟਾਇਰਾਂ 'ਚ ਘੱਟ ਹੋਵੇ, ਤੇ ਗੱਡੀ ਹੋਵੇ ਚਾਹੇ ਮੋਟਰਸਾਈਕਲ ਹੋਵੇ, ਇੱਥੋਂ ਤੁਸੀਂ ਫ੍ਰੀ ਹਵਾ ਭਰ ਸਕਦੇ ਆ। ਕੋਈ ਤੁਹਾਨੂੰ ਤੇਰ ਮੇਰ ਨਹੀਂ, ਚੈੱਕ ਕਰਕੇ ਹਰ ਇੱਕ ਬੰਦੇ ਬਿਠਾਏ ਹੁੰਦੇ ਆ। ਤੇ ਇਹ ਗੱਲਾਂ ਦਾ ਖਿਆਲ ਰੱਖਿਆ ਜਾਵੇ, ਕਿਉਂਕਿ ਇਹ ਸੇਵਾ ਮੁਫਤ ਹੁੰਦੀ ਆ ਪੰਪ ਵਾਲਿਆਂ ਵੱਲੋਂ। ਠੀਕ ਹੈ ਜੀ। ਇਹ ਤੇ ਢਿੱਲੋਂ ਸਰਵਿਸ ਸਟੇਸ਼ਨ ਕਰ ਦਿਓ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ, ਦੂਰ ਤੱਕ ਪਹੁੰਚਾਓ। ਬਾਕੀ ਹੁਣ ਅਸੀਂ ਬੈਠਣ ਲੱਗੇ ਹਾਂ ਗੱਡੀ ਦੇ ਵਿੱਚ, ਫਿਰ ਆਪਾਂ ਕਰਾਂਗੇ ਗੱਲਬਾਤ। ਤੇ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ ਵੀ ਚਲੋ ਕਿਸਾਨਾਂ ਦੇ ਨਾਲ ਖੜੇ ਆ, ਖੜਨ ਦਾ ਵੀ ਫਰਜ਼ ਆ ਜੀ। ਲਾਲਜੀਤ ਸਿੰਘ ਭੁੱਲਰ ਸਾਹਿਬ ਬਹੁਤ ਵਧੀਆ ਸੁਭਾਅ ਦੇ ਬੰਦੇ ਆ ਜੀ, ਤੇ ਜਿਹੜਾ ਕੰਮ ਕਹਿ ਦੇਣ ਬਾਈ ਜੀ ਜ਼ਬਾਨ 'ਚੋਂ ਕਹਿ ਤਾ, ਉਹ ਪੱਕਾ ਹੋਣਾ ਹੀ ਹੋਣਾ ਹੈ ਜੀ। ਠੀਕ ਆ ਜੀ, ਤੇ ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ, ਫਿਰ ਮਿਲਾਂਗੇ। ਬਾਕੀ ਭਾਰਤ ਪੈਟਰੋਲੀਅਮ ਦਾ ਪੰਪ ਤੁਹਾਨੂੰ ਪਤਾ ਸਭ ਤੋਂ ਵਧੀਆ ਤੇਲ ਸਿਰੇ ਦਾ, ਕਿਉਂਕਿ ਮੈਂ ਕੋਈ ਟੈਂਕੀ ਵਾਲੀ ਗੱਡੀ ਚਲਾਈ ਆ ਨਾ, ਤੇ ਬਾਈ ਜੀ ਬੂੰਦ ਮਿਲਾਵਟ ਨਹੀਂ ਹੁੰਦੀ ਦੂਜੇ ਪੰਪ ਦੀ, ਜਿੱਥੇ ਆ ਓਕੇ ਵਾਲਾ ਲਾਇਆ ਜਿਹੜਾ ਨਿਸ਼ਾਨ ਨਾ, ਤੇ ਵਾਕਿਆ ਸਿਰਾ ਇਹਨਾਂ ਦਾ ਡੀਜ਼ਲ ਪੈਟਰੋਲ ਹੁੰਦਾ ਹੈ ਜੀ, ਕੋਈ ਇਹਦੇ 'ਚ ਸ਼ੱਕ ਵਾਲੀ ਗੱਲ ਨਹੀਂ ਜੀ। ਤੇ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।